ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਿਓਰ ਸਾਟਨ ਔਰਗੈਂਜ਼ਾ ਦੇ ਪ੍ਰਿੰਟਡ ਸੂਟਸ। ਆਪਾਂ ਤੁਹਾਨੂੰ ਸਾਟਨ ਔਰਗੈਂਜ਼ਾ ਦੇ ਉੱਪਰ ਪਲੇਨ ਸੂਟਸ ਦੇ ਉੱਪਰ ਵੀ ਐਮਬ੍ਰੋਇਡਰੀ ਦਿਖਾ ਚੁੱਕੇ ਹਾਂ। ਨਿਊ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ। ਅਗਰ ਤੁਸੀਂ ਪਲੇਨ ਕੱਪੜਿਆਂ ਤੇ ਵੀ ਐਮਬ੍ਰੋਇਡਰੀ ਕਰਵਾਉਣਾ ਚਾਹੁੰਦੇ ਹੋ, ਜੇਕਰ ਤੁਹਾਡੇ ਕਮੈਂਟਸ ਆਏ ਤਾਂ ਆਪਾਂ ਪਲੇਨ ਸਟੱਫ ਵੀ ਇਹਦੇ ਕਲਰਸ ਤੁਹਾਨੂੰ ਜ਼ਰੂਰ ਸ਼ੋਅ ਕਰਾਂਗੇ। ਠੀਕ ਹੈ ਜੀ, ਤੇ ਅੱਜ ਵਾਲੇ ਸੂਟਸ ਹੈਗੇ ਨੇ ਜਿਹੜੇ ਪ੍ਰਿੰਟਡ ਸੂਟਸ ਰਹਿਣਗੇ ਜੀ, ਆਲ ਓਵਰ ਰਹਿਣਗੇ। ਮੈਚਿੰਗ ਕਰਵਾਉਣੀ ਹੋਈ ਤੁਸੀਂ ਕਰਵਾ ਸਕਦੇ ਹੋ, ਵੈਸੇ ਆਲ ਓਵਰ ਹੀ ਬਹੁਤ ਸੋਹਣੇ ਲੱਗਣਗੇ। ਸਿੰਗਲ ਕਲਰ ਦੇ ਤੁਸੀਂ ਦੁਪੱਟੇ ਡਾਈ ਕਰਵਾ ਸਕਦੇ ਹੋ। ਇਸ ਦੇ ਨਾਲ ਤੁਸੀਂ ਪਿਓਰ ਟੈਬੀ ਦਾ ਦੁਪੱਟਾ ਵੀ ਪੇਅਰ ਅਪ ਕਰ ਸਕਦੇ ਹੋ, ਸੈਮੀ ਚਨੌਨ ਦਾ ਦੁਪੱਟਾ ਵੀ ਲੈ ਸਕਦੇ ਹੋ ਐਂਡ ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਬਹੁਤ ਵਧੀਆ ਰਹੇਗਾ। ਠੀਕ ਹੈ ਜੀ, ਅਗੇਨ ਕੀ ਹੈ, ਵੱਡੇ ਵਾਲੇ ਫਲਾਵਰਸ ਹੈਗੇ ਨੇ ਜਿਹੜੇ ਇਹਨਾਂ ਦਾ ਟ੍ਰੈਂਡ ਆ ਗਿਆ, ਤਾਂ ਕਰਕੇ ਆਪਾਂ ਸਾਰੇ ਹੈਗੇ ਬਿਗ ਪੈਟਰਨ ਆ ਜਿਹੜੇ ਉਹੀ ਉਠਾਏ ਆ। ਫਰੋਕ ਸੂਟ ਬਣਿਆ ਵੀ ਸੋਹਣਾ ਲੱਗਣਾ ਜੀ। ਪੈਂਟ, ਪਲਾਜ਼ੋ, ਸਲਵਾਰ ਸੂਟ ਜੋ ਵੀ ਤੁਸੀਂ ਬਣਵਾਉਣਾ ਚਾਹੁੰਦੇ ਹੋਵੋਗੇ ਬਣਵਾ ਸਕਦੇ ਹੋ। ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਵਿਦਆਊਟ ਐਮਬ੍ਰੋਇਡਰੀ ਵੀ ਤੁਸੀਂ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਹ ਵਾਲਾ ਹੈਗਾ ਜੀ ਆਪਣਾ ਸਭ ਤੋਂ ਫਸਟ ਕਲਰ। ਇਹਦੇ ਨਾਲ ਅਗਰ ਤੁਸੀਂ ਮੈਚਿੰਗ ਕਰਵਾਉਣੀ ਹੋਈ then peach colour ਵੀ ਕਰਵਾ ਸਕਦੇ ਹੋ। ਲਾਈਟ ਪਿੰਕ, ਡਾਰਕ ਪਿੰਕ, ਸਾਰੇ ਕਲਰਸ ਇਹਦੇ ਨਾਲ ਚੱਲ ਜਾਣਗੇ। ਹਾਂਜੀ, ਤੇ ਨੈਕਸਟ ਇਹ ਵਾਲਾ ਬਲੈਕ ਕਲਰ। ਇਸ ਦੇ ਵਿੱਚ ਵੀ ਕਲਰਸ ਹੈਗੇ ਨੇ ਜਿਹੜੇ ਬਹੁਤ ਸੋਹਣੇ ਆ ਪ੍ਰਿੰਟ ਦੇ ਵਿੱਚ। ਇਸ ਦੇ ਨਾਲ ਤੁਸੀਂ ਫਰੋਜ਼ੀ ਬਾਟਮ ਵੀ ਲੈ ਸਕਦੇ ਹੋ ਤੇ ਪਿੰਕ ਕਲਰ ਵੀ ਲੈ ਸਕਦੇ ਹੋ। ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੋਣਾ ਜੀ ਆਲ ਓਵਰ ਸੂਟ ਦਾ ਹੋਏਗਾ। ਠੀਕ ਹੈ, ਇਸ ਤਰ੍ਹਾਂ ਦੇ ਨਾਲ। ਹਾਂਜੀ, ਨੈਕਸਟ ਇਹ ਵਾਲਾ ਕਲਰ ਹੈ, ਕਰੀਮ ਗੋਲਡਨ ਜਿਹਾ ਸ਼ੇਡ ਹੈ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਕਲਰ ਨੂੰ ਇਸ ਤਰ੍ਹਾਂ ਦੇ ਨਾਲ। ਠੀਕ ਹੈ, ਪ੍ਰਿੰਟ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਹਰ ਏਜ ਗਰੁੱਪ ਦੇ ਲਈ ਹੈ ਜਿਹੜਾ ਇਹ ਵਾਲਾ ਸੂਟ ਆ, ਬਹੁਤ ਸੋਹਣਾ ਲੱਗਣਾ ਪ੍ਰਿੰਟ। ਠੀਕ ਹੈ, ਇਸ ਦੇ ਨਾਲ ਇਸ ਨੂੰ ਤੁਸੀਂ ਆਲ ਓਵਰ ਬਣਾਓਗੇ ਤਾਂ ਜ਼ਿਆਦਾ ਸੋਹਣਾ ਲੱਗਣਾ ਜੀ, ਕਿਉਂਕਿ ਜਿਹੜਾ ਇਹਦਾ ਪ੍ਰਿੰਟ ਹੈ ਨਾ, ਫਲਾਵਰਸ ਨੇ ਉਹ ਦੂਰ ਦੂਰ ਬਣੇ ਹੋਏ ਨੇ ਤੇ ਕਿਸੇ ਵੀ ਕਲਰ ਦਾ ਤੁਸੀਂ ਇਸ ਦੇ ਨਾਲ ਦੁਪੱਟਾ ਜਿਹੜਾ ਉਹ ਕੈਰੀ ਕਰ ਸਕਦੇ ਹੋ। ਬਹੁਤ ਸੋਹਣੇ ਕਲਰਸ ਜਿਹੜੇ ਲੱਗੇ ਹੋਏ, ਸਰਦਾਰੀ ਸੂਟ ਬਣ ਜਾਣਾ। ਹਾਂਜੀ, ਅੱਗੇ ਵਾਲਾ ਪ੍ਰਿੰਟ ਹੈ, ਭਰਮਾ ਪ੍ਰਿੰਟ ਹੈ ਪੂਰਾ। ਇਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ। ਜਿਹੜਾ ਬੇਸ ਹੈ ਜੀ ਉਹ ਹੈਗਾ ਕਰੀਮ ਸ਼ੇਡ ਦਾ। ਠੀਕ ਹੈ, ਇਹ ਬੇਸ ਰਹੇਗਾ, ਇਸ ਦੇ ਉੱਪਰ ਆ ਜਿਹੜੇ ਸਾਰਾ ਇਹ ਵਾਲਾ ਪੈਟਰਨ ਬਣਿਆ ਹੋਇਆ। ਕਿਸੇ ਵੀ ਕਲਰ ਨੂੰ ਤੁਸੀਂ ਹਾਈਲਾਈਟ ਕਰਵਾ ਸਕਦੇ ਹੋ, ਜਿੱਦਾਂ ਪਰਪਲ ਹੋ ਗਿਆ, ਲਵੈਂਡਰ ਸ਼ੇਡ ਹੋ ਗਿਆ, ਕੋਈ ਵੀ ਕਲਰ ਆ ਤੁਸੀਂ ਇਸ ਦੇ ਵਿੱਚੋਂ ਹਾਈਲਾਈਟ ਕਰਵਾ ਕੇ ਆਪਣੇ ਸੂਟ ਨੂੰ ਲੇਸਿਸ ਦੇ ਨਾਲ ਰੈਡੀ ਕਰਵਾ ਸਕਦੇ ਹੋ। ਹਾਂਜੀ, ਅੱਗੇ ਹੈਗਾ ਇਹ ਵਾਲਾ ਸੂਟ, ਮਜੈਂਟਾ ਕਲਰ ਦੇ ਉੱਪਰ ਹੈ। ਇਸ ਦੇ ਵਿੱਚ ਵੀ ਬਹੁਤ ਸੋਹਣੇ ਕਲਰਸ ਲੱਗੇ ਹੋਏ ਨੇ। ਜਿੱਦਾਂ ਤੁਸੀਂ ਇਹ ਬਰਾਊਨ ਕਲਰ ਹੈ, ਇਸ ਦੀ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ ਲਾਈਟ ਐਂਡ ਡਾਰਕ ਦੀ, ਔਰ ਤੁਸੀਂ ਇਸ ਦੀਆਂ ਲੇਸਿਸ ਦੇ ਨਾਲ ਵੀ ਇਸ ਸੂਟ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਸੋਹਣਾ ਲੱਗਣਾ ਇਹ ਵੀ ਸੂਟ ਬਣਿਆ ਹੋਇਆ। ਭਰਮੇ ਪ੍ਰਿੰਟ ਦੇ ਸੂਟ ਹੈਗੇ ਨੇ ਜਿਹੜੇ ਜੀ ਉਹ ਹਮੇਸ਼ਾ ਸੋਹਣੇ ਹੀ ਲੱਗਦੇ ਨੇ। ਠੀਕ ਹੈ, ਇਹਨਾਂ ਨੂੰ ਤੁਸੀਂ ਐਮਬ੍ਰੋਇਡਰੀ ਕਰਵਾ ਕੇ ਤੇ ਇਹਨਾਂ ਨੂੰ ਤੁਸੀਂ ਪਾਰਟੀ ਵੀਅਰ ਲੁੱਕ ਦੇ ਸਕਦੇ ਹੋ। ਜਿੱਦਾਂ ਸਮਰਸ ਦੇ ਵਿੱਚ ਸਾਨੂੰ ਹੁੰਦਾ ਕਿ ਅਸੀਂ ਕੀ ਵੇਅਰ ਕਰੀਏ ਜਦੋਂ ਸਾਨੂੰ ਕੋਈ ਫੰਕਸ਼ਨ ਆ ਜਾਂਦਾ, ਤਾਂ ਇਹ ਵਾਲੀਆਂ ਚੀਜ਼ਾਂ ਜੀ ਤੁਹਾਡੇ ਲਈ ਬੈਸਟ ਰਹਿਣਗੀਆਂ।
ਹਾਂਜੀ, ਨੈਕਸਟ ਇਹ ਵਾ, ਇਹਦਾ ਵੀ ਬੇਸ ਹੈ ਜੀ ਜਿਹੜਾ ਬਲੈਕ ਹੈ, ਠੀਕ ਹੈ। ਉਹਦੇ ਵਿੱਚ ਜਿੱਦਾਂ ਉਹ ਛੋਟਾ ਪ੍ਰਿੰਟ ਸੀਗਾ, ਅਗਰ ਤੁਸੀਂ ਬਲੈਕ ਦੇ ਉੱਪਰ ਵੱਡਾ ਪ੍ਰਿੰਟ ਲੈਣਾ ਚਾਹੁੰਦੇ ਹੋ, then ਤੁਸੀਂ ਇਹ ਵਾਲਾ ਸੂਟ ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਆਲ ਓਵਰ ਵੇਅਰ ਕਰਨਾ ਜੀ, ਆਲ ਓਵਰ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਗ੍ਰੀਨ ਬਾਟਮ ਹੈਗੀ ਹੈ, ਪਿੰਕ ਬਾਟਮ ਇਸ ਦੇ ਨਾਲ ਲਗਾ ਸਕਦੇ ਹੋ, ਪੀਚ ਬਾਟਮ ਲਗਾ ਸਕਦੇ ਹੋ, ਸੋਹਣੀ ਲੱਗੇਗੀ। ਬਾਟਮ ਇਸ ਦੇ ਨਾਲ ਤੁਸੀਂ ਸੇਮ ਸਟੱਫ ਦੀ ਵੀ ਪਰਚੇਜ਼ ਕਰ ਸਕਦੇ ਹੋ ਐਂਡ ਕਰੇਪ ਦੀ ਵੀ ਕਰ ਸਕਦੇ ਹੋ। ਜਦੋਂ ਤੁਸੀਂ ਪ੍ਰਾਈਸ ਕਨਫਰਮ ਕਰਨਾ ਹੋਇਆ ਜੀ, ਬਾਟਮ ਦਾ ਸਟੱਫ ਸਾਨੂੰ ਜ਼ਰੂਰ ਕਨਫਰਮ ਕਰ ਦਿਓ। ਹਾਂਜੀ, ਅੱਗੇ ਰਹਿਣਗੇ ਬਰਬਰੀ ਪ੍ਰਿੰਟ ਦੇ ਸੂਟਸ, ਠੀਕ ਹੈ। ਬਰਬਰੀ ਪ੍ਰਿੰਟ ਹੈ ਜੀ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਸਰਦੀਆਂ ਤੋਂ ਲੈ ਕੇ, ਬਹੁਤ ਵਧੀਆ। ਇਹ ਵੀ ਪਾਰਟੀ ਵੀਅਰ ਸੂਟਸ ਬਣਨਗੇ। ਨਾਲ ਆਪਾਂ ਮਸਲੀਨ ਸਿਲਕ ਦੀਆਂ ਬਾਟਮਸ ਰੱਖੀਆਂ ਹੋਈਆਂ ਨੇ ਜੀ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਇਹਨਾਂ ਦੇ ਮੀਡੀਅਮ ਪ੍ਰਿੰਟਸ ਰਹਿਣਗੇ, ਠੀਕ। ਇਹਨਾਂ ਨੂੰ ਵੀ ਤੁਸੀਂ ਜਸਟ ਸਟਿਚਿੰਗ ਦੇ ਵਿੱਚ ਹੀ ਡਿਜ਼ਾਈਨਿੰਗ ਦੇ ਕੇ ਬਹੁਤ ਸੋਹਣੇ ਸੂਟਸ ਬਣਾ ਸਕਦੇ ਹੋ। ਪ੍ਰਾਈਸ ਤੁਹਾਨੂੰ ਨਾਲ ਦੀ ਨਾਲ ਸਕਰੀਨ ਦੇ ਉੱਪਰ ਸ਼ੋ ਹੋ ਜਾਣਗੇ ਜੀ। ਹਾਂਜੀ, ਅੱਗੇ ਹੈਗਾ ਬਲੂ ਕਲਰ, ਖਿੜਵਾਂ ਜਿਹਾ ਬਲੂ ਹੈ। ਇਸ ਤਰ੍ਹਾਂ ਦੇ ਨਾਲ ਇਸ ਦੇ ਉੱਪਰ ਪੈਟਰਨ ਬਣਿਆ ਹੋਇਆ। ਇਹ ਤੁਹਾਡੇ ਇੱਦਾਂ ਆਏਗਾ ਸ਼ਰਟ ਤੇ, ਠੀਕ ਹੈ ਜੀ। ਇਹ ਆਪਾਂ ਬਾਟਮ ਹੈਗੀ ਹੈ ਜਿਹੜੀ ਪਲੇਨ ਕਲਰ ਦੀ ਇਸ ਦੇ ਨਾਲ ਲਗਾਈ ਹੋਈ ਹੈ। ਦੁਪੱਟਾ ਤੁਸੀਂ ਇਸ ਦੇ ਨਾਲ ਕੰਟਰਾਸਟ ਵੀ ਕਰ ਸਕਦੇ ਹੋ, ਡਬਲ ਡਾਈ ਵੀ ਕਰਵਾ ਸਕਦੇ ਹੋ, ਸਿੰਗਲ ਡਾਈ ਵੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਵੀ ਬਲੈਕ ਕਲਰ ਤੇ ਬਰਬਰੀ ਪ੍ਰਿੰਟ ਦੇ ਵਿੱਚ ਬਲੈਕ ਕਲਰ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਇਸ ਦਾ ਵੀ ਪੈਟਰਨ ਉਸੇ ਦੇ ਵਿੱਚ ਹੀ ਕਲਰ ਹੈ ਜੀ ਇਹ। ਜਿਹੜਾ ਵੀ ਕਲਰ ਤੁਹਾਨੂੰ ਇਸ ਪੈਟਰਨ ਦਾ ਪਸੰਦ ਆਉਂਦਾ, ਤੁਸੀਂ ਪਰਚੇਸ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ ਬਰਾਊਨ ਕਲਰ ਦਾ। ਇਹ ਕਲਰ ਹੈ ਇਸ ਦੇ ਵਿੱਚ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਪੈਟਰਨ ਦਿਖਾਇਆ ਉਸੇ ਦੇ ਵਿੱਚ ਹੀ ਹੈ। ਇਸ ਤਰ੍ਹਾਂ ਦੇ ਨਾਲ ਬਰਾਊਨ, ਅੱਜ ਕੱਲ੍ਹ ਇਹ ਵਾਲਾ ਕਲਰ ਹੈ ਜੀ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਤੇ ਬਹੁਤ ਸੋਹਣਾ ਲੱਗਦਾ ਵੇਅਰ ਕੀਤਾ ਹੋਇਆ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਣੇ ਲਈ ਆਰਡਰ ਬੁੱਕ ਕਰ ਸਕਦੇ ਹੋ। ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ।